Jalandhar police ਨੇ ਵੱਡੀ ਕਾਰਵਾਈ ਹਾਸਲ ਕਰਦਿਆਂ ਦੋ ਨਸ਼ਾ ਤਸਕਰਾਂ ਕੋਲੋਂ ਲੱਖਾਂ ਰੁਪਇਆਂ ਦੀ ਜਾਇਦਾਦ ਕੀਤੀ ਜ਼ਬਤ। ਜਾਣਕਾਰੀ ਦਿੰਦਿਆਂ jalandhar ਪੁਲਿਸ ਨੇ ਦੱਸਿਆ ਕਿ ਵਿਜੇ ਕੁਮਾਰ ਪੁੱਤਰ ਅਨੰਤ ਕੁਮਾਰ ਵਾਸੀ ਨਿਊ ਸੰਤ ਨਗਰ ਬਸਤੀ ਸ਼ੇਖ Jalandhar ਅਤੇ ਅਨੰਤ ਰਾਮ ਪੁੱਤਰ ਸੈਣਦਾਸ ਬਸਤੀ ਸ਼ੇਖ Jalandhar ਪਾਸੋਂ 750 ਮਿਲੀਲੀਟਰ ਸ਼ਰਾਬ ਬਰਾਮਦ ਕੀਤੀ ਹੈ। ਦੋਵਾਂ ਨਸ਼ਾ ਤਸਕਰਾਂ ਨੇ ਨਸ਼ੀਲੇ ਪਦਾਰਥਾਂ ਦੇ ਪੈਸੇ ਨਾਲ ਜਾਇਦਾਦ ਅਤੇ ਵਾਹਨ ਖਰੀਦੇ ਸਨ। ਪੁਲਿਸ ਨੇ ਜਾਇਦਾਦ ਜ਼ਬਤ ਕਰਨ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਕਾਰਵਾਈ ਦੌਰਾਨ ਪੁਲਿਸ ਨੇ ਦੱਸਿਆ ਕਿ ਪੁਲਿਸ ਨੇ ਜ਼ਬਤ ਕੀਤੀ ਗਈ ਜਾਇਦਾਦ ਵਿੱਚੋਂ 4 ਮਰਲੇ 39 ਵਰਗ ਫੁੱਟ ਦਾ ਮਕਾਨ ਵੀ ਸ਼ਾਮਲ ਹੈ। Jalandhar ਥਾਣਾ ਡਿਵੀਜ਼ਨ ਨੰਬਰ 5 ਦੀ ਪੁਲਿਸ ਨੇ ਮੁਲਜ਼ਮਾਂ ਖਿਲਾਫ FIR ਦਰਜ ਕਰਕੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਇਸ ਮਾਮਲੇ ਦੀ ਅਗਲੇਰੀ ਜਾਂਚ ਚੱਲ ਰਹੀ ਹੈ। ਨਸ਼ਿਆਂ ਦੇ ਕੋਹੜ ਨੂੰ ਜੜ੍ਹ ਤੋਂ ਪੁੱਟਣ ਲਈ jalandhar ਪੁਲਿਸ ਆਪਣੀ ਅਪੀਲ ਕਰ ਰਹੀ ਹੈ ਅਤੇ ਉਹਨਾਂ ਕਿਹਾ ਕਿ ਨਸ਼ਿਆਂ ਦੇ ਕਾਰੋਬਾਰ ਵਿੱਚ ਸ਼ਾਮਲ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ। Bureau report, Jalandhar Breeze TV.
ਮਾਨਯੋਗ CM Punjab, government of Punjab ਅਤੇ ਮਾਨਯੋਗ DGP Punjab ਜੀ ਦੇ ਦਿਸ਼ਾ ਨਿਰਦੇਸ਼ਾਂ ਤੇ under the guidance of Commissioner of Police Jalandhar ਜੋ ਅਸੀਂ ਨਸ਼ਿਆਂ ਖਿਲਾਫ ਇੱਕ ਮੁਹਿੰਮ ਚਲਾਈ ਹੈ, ਉਸ ਦੇ ਤਹਿਤ ਅੱਜ ਅਸੀਂ ਇੱਕ ਇੱਥੇ ਪ੍ਰਾਪਰਟੀ ਫਰੀਜ਼ ਕਰਵਾਈ ਸੀਗੀ under section 68F NDPS Act from the competent authority, Ministry of Finance, Department of Revenue, ਜਿਸ ਦੇ ਤਹਿਤ ਮੁਕੱਦਮਾ ਨੰਬਰ 182/12 ਰਜਿਸਟਰ ਹੋਇਆ ਸੀ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 5 ਦੇ ਵਿੱਚ, ਜਿਸ ਦੇ ਵਿੱਚ ਉਹਨਾਂ ਕੋਲੋਂ ਕਰੀਬ 500 ਗ੍ਰਾਮ ਜਿਹੜਾ ਨਸ਼ੀਲਾ ਪਾਊਡਰ ਹੈਗਾ ਉਹ ਬਰਾਮਦ ਹੋਇਆ ਸੀਗਾ, ਜਿਸ ਦੇ ਵਿੱਚ after following due procedure the competent authority of freezing orders receive ਹੋ ਗਏ, ਜਿਹਦੇ ਵਿੱਚ ਦੋਸ਼ੀ ਵਿਜੇ ਕੁਮਾਰ ਸਨ of ਅਨੰਤ ਰਾਮ ਅਤੇ ਅਨੰਤ ਰਾਮ ਸਨ of ਸ਼੍ਰੀ ਸਾਈਂ ਦਾਸ, ਇਹਨਾਂ ਦੀ ਜਿਹੜੀ ਦੋ ਪ੍ਰਾਪਰਟੀਆਂ ਹੈਗੀਆਂ ਅਸੀਂ ਫਰੀਜ਼ ਕਰਵਾਈਆਂ। ਇੱਕ ਹੋਂਡਾ ਐਕਟਿਵਾ 5G ਹੈ ਜੀ, ਜਿਸ ਦੀ ਕੀਮਤ ਕੁੱਲ 53,000 ਹੈ ਜੀ। ਇੱਕ ਘਰ ਹੈਗਾ ਜੀ 4 ਮਰਲੇ 39 ਸਕੁਅਰ ਫੀਟ ਦਾ, ਤੇ ਇਹਨੂੰ ਅਸੀਂ ਜਿਹੜਾ ਵੈਲਿਊ ਆਫ ਲੈਂਡ ਹੈਗੀ ਹੈ ਤਕਰੀਬਨ 34 ਲੱਖ ਹੈਗੀ ਹੈ ਜੀ, ਇਹ ਫਰੀਜ਼ ਕਰਵਾਇਆ। ਤੇ ਅਸੀਂ ਇਸ ਐਕਸ਼ਨ ਦੇ ਜ਼ਰੀਏ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਕੋਈ ਵੀ ਜਿਹੜਾ ਇਲੀਗਲ ਕੰਮ ਦੇ ਵਿੱਚ ਇਨਵੋਲਵ ਹੋਊਗਾ, ਖਾਸ ਕਰਕੇ NDPS ਦੇ ਵਿੱਚ, ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।